92 ਕਰੋੜ ਦਾ ਅੱਜ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਨੋ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰੇਕ ਸਰਕਾਰ ਚੀ ਮੁੱਦਾ ਰਿਹਾ ਹੈ ਸੋ ਅਸੀਂ ਅੱਜ ਇਸ ਵਿਸ਼ੇ ਤੇ ਤੁਹਾreturnData ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ 19373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦੀਆਂ ਦੀਆਂ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਆ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਉਹ ਨਹੀਂ ਦਿੱਤੇ ਹੋਗੇ ਉਹਦੇ ਵਿੱਚ ਹੁਣ ਐਡ ਕਰ ਲੱਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ ਕੋਈ 12 ਫੁੱਟੀ ਐ ਕੋਈ 18 ਫੁੱਟੀ ਐ 2800 ਨਤੀ ਕਿਲੋਮੀਟਰ ਰੂਰਲ ਲਿੰਕ ਰੋਡਸ 18545 ਐਪਡਬਲੂਡੀ ਕਰ ਰਿਹਾ ਜੀ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਜਿਹੜਾ 22299 ਕਿਲੋਮੀਟਰ ਤੇ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕੌਂਸਲਸ ਨਗਰਪੰਚਾਇਤਾਂ अर्बन ਰੋਡ ਜਿਹੜੀਆਂ ਨੇ ਉਹ 1255 ਕਿਲੋਮੀਟਰ ਇਹ ਪਾ ਕੇ ਟੋਟਲ 44920 ਕਿਲੋਮੀਟਰ ਜਿਹੜਾ 16000 209 ਕਰੋੜ ਰੁਪਏ ਸੜਕਾਂ ਤੇ ਕਵਾਲਿਟੀ ਸੜਕਾਂ ਤੇ ਲੱਗ ਰਿਹਾ ਹੈ ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ ਕਿ ਕੋ ਕੋਨਾਂ ਨੂੰ ਹੀ ਮਿਲਨੇ ਟੈਂਡਰ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚੋਂ ਹੀ ਮਿਲਨੇ ਆ ਕਿਸੇ ਨਾ ਕਿਸੇ ਨੂੰ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਪਹਿਲੇ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਤੁਹਾਨੂੰ ਜਦੋਂ ਸੜਕ ਬਣਾਉਂਗੇ ਕੋਈ ਤੁਹਾਡੇ ਕੋਲੇ ਪੀ ਡਬਲਯੂ ਡੀ ਦਾ ਮੰਡੀ ਬੋਰਡ ਦਾ ਜਾਂ ਕੋਈ ਅਫਸਰ ਕੋਈ ਏਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਉਹ ਸਮਝੌਤਾ ਨਾ ਕਰਿਓ ਸਾਰੇ ਨਹੀਂ ਇੱਕੋ ਜਿਹੇ ਹੁੰਦੇ ਪੰਜੇ ਉਂਗਲਾਂ ਇੱਕੋ ਜੇ ਨਹੀਂ ਹੁੰਦੀਆਂ ਸੜਕਾ ਬਣ ਲੱਗਿਆ ਤਾਂ ਅਸੀਂ ਇੱਕ ਫਲਾਈਂਗ ਸਕੁਆਇਰ ਬਣਾਇਆ सीएम फ्लाइंग स्क्वाड ਉਹ ਜਾ ਕੇ ਚੈੱਕ ਕਰਦੇ ਕਿ ਕੋਲਪੀਏ ਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਚ ਪ੍ਰੋਪਰ ਮਾਤਰਾ ਚ ਲੁੱਕ ਬਾਜਰੀ ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਹੈ ਜਾਂ ਨਹੀਂ ਪਿਛਲੇ ਦਿਨੀ মিডিਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ठेकेदार ਦਾ ਟੈਂਡਰ ਵੀ ਕੈਨਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ ਪ੍ਰੋਪਰ ਕਵਾਲ ਪਿੱਛੇ ਨਿਕਲੇ ਨਹੀਂਗਾ ਮਟੀਰੀਅਲ ਉਹ ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹਣਾ ਕਿ 350 ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ ਹੈ ਪਵਿੱਤਰ ਸਾਲ ਚੱਲ ਰਿਹਾ ਹੈ ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਦ ਹੈ ਤੁਹਾਨੂੰ ਮਿਲ ਜੂਗਾ ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ फेर फेर ਜਾ ਕੋਈ ਉੱਪਰ نیچے ਨਾ ਕਰਿਓ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ساری ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ ਬਲੈਕਲਿਸਟਡ ਹੋ ਜੇ ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਇਹ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਹਿਬਾਨ ਮਤਾ ਪਾ ਕੇ ਦੇਣਗੇ ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ ਦੋਨੇ ਪਿੰਡਾਂ ਦੀ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਹ ਸੜਕ ਦੇ ਮਟੀਰੀਅਲ ਤੋਂ ਫਿਰ ਅਸੀਂ ਪੈਸੇ 릴ੀਜ਼ ਕਰਾਂਗੇ ਉਹਨੂੰ ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਹਿਬਾਨ ਜਾਂ ਐਨ ਜੀਓ ਵਾਲੇ ਸਮਾਜਿਕ ਜਿੰਨੇ ਵੀ ਲੋਕ ਨੇ ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ ਲਾਇਬ੍ਰੇਰੀ ਬਣ ਰਹੀ ਹੈ ਕਿਤੇ ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ ਕੱਲ ਇੱਕ ਖਾਲਾ ਬਣ ਰਿਹਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਤੇ ਅਸੀਂ ਉਹ ਖਾਲੇ ਨੂੰ ਦੁਬਾਰਾ ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਨਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ ਕਿਉਂਕਿ ਜਿੱਥੇ ਪਾਣੀ ਚੱਲਣਾ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ ਸੋ ਇਸ ਕਰਕੇ ਅੱਜ ਗੁਣਵਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ 5 ਸਾਲਾਂ ਦੇ ਮਰਮਤ ਦਾ ਕਲੋਜ਼ ਵੀ ਉਹਦੇ ਵਿੱਚ ਹੈ ਠੇਕੇਦਾਰ ਨਹੀਂ ਕਰਨੀ ਹੈ ਜੇ ਪਹਿਲੀ ਵਧੀਆ ਬਣਾ ਦੇ ਤਾਂ 5 ਸਾਲ ਮਰਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਪਹਿਲੀ ਵਧੀਆ ਬਣਾ ਦੇ ਸੋਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫਾਲੋ ਕਰਨਗੇ ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ ਇਸ ਤੋਂ ਪਹਿਲਾਂ 44000 ਲਗਭਗ 45000 ਹੀ ਹੋ ਗਿਆ ਪਰ 44920 ਕਿਲੋਮੀਟਰ 45000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ ਜੇ ਕੋਈ ਵੈਸੇ ਜਾਂਦਾ ਸੀ ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ ਆ ਬਣਾ ਦੋ ਜੀ ਟੋਟਾ ਜਾਂ ਬਣਾ ਦੋ ਸਾਡਾ ਟੋਟਾ ਜਾਂ 2 ਕਿਲੋਮੀਟਰ ਦਾ 4 ਕਿਲੋਮੀਟਰ ਦਾ ਬਣ ਜਾਂਦਾ ਸੀ ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਪਰ ਸਾਹਮਣੇ ਮੇ ਪੇਸ਼ ਕਰਦੇ ਤੁਹਾਡਾ ਕੋਈ ਸਵਾਲ ਹੋਵੇ ਤਾ ਜੀ ਦੇਖੋ ਪੀਡਬਲਯੂਡੀ ਦਾ ਜਿਹੜਾ ਹਗਾ ਪਲਾਨ ਰੂਡਸ 2200 ਕਿਲੋਮੀਟਰ ਤੇ ਰੂਰਲ ਲਿੰਕ ਰੋਡਸ 18545 ਕਿਲੋਮੀਟਰ 2229 ਦਾ 2501 ਕਰੋੜ ਬਜਟ ਹੈ 18545 ਦਾ 5200 26 ਕਰੋੜ ਰੁਪਏ ਸਾਰੇ ਟੈਂਡਰ ਫਲੋਟ ਹੋ ਗਏ ਤਾਂ ਜਾਨੀ ਕਿ 7700 72 7727 7727 ਕਰੋੜ ਰੁਪਇਆ ਕੱਲਾ ਪੀ ਡਬਲਯੂ ਡੀ ਦੇ ਮੰਡੀ ਬੋਰਡ ਦਾ 22291 7697 ਲਗਭਗ 7000 ਹੀ ਇਹ ਲਾ ਲੋ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕਾਉਂਸਲ ਤੇ ਨਗਰ ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ठेकेदार ਦਾ ਟੈਂਡਰ ਜਿਹੜਾ ਉਹ ਆ ਕੈਨਸਲ ਕੀਤਾ ਗਿਆ ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਤੇ ਤੁਸੀਂ ਵੀਡੀਓ ਚ ਦੇਖ ਹੀ ਲਿਆਣ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਦਾ ਦੇਖੋ ਪੁਰਾਣੀਆਂ ਸਰਕਾਰਾਂ ਨੇ ਜੋਕੀਤ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ ਉਹਨਾਂ ਨੇ ਕੱਚੇ ਕੰਮ 'ਤੇ ਭਰਤੀ ਕਰ ਲਏ ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਕਦੋਂ ਤੱਕ ਰਹਿਣਗੇ ਕਿੰਨੀ ਇਹਨਾਂ ਦੀ ਤਨਖਾਹ ਹੋਊਗੀ ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੋ ਉਦੋਂ ਕੱਚ ਕਰੜ ਕਹਿੰਦੇ ਨੇ ਜਿਹਨੂੰ ਪੰਜਾਬੀ 'ਚ ਕੱਚ ਕਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ ਕੀ ਫਰਕ ਪੈਂਦਾ ਆਪਾਂ ਕਿਹੜਾ ਦੁਬਾਰੇ ਆਉਣਾ ਇੱਕ ਵਾਰੀ ਕਰ ਲਓ ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਜੇ ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ ਕਿਸੇ ਦਾ ਕੋਰਟ ਚ ਕੇਸ ਚੱਲਦਾ ਕਿਸੇ ਦੀ ਪੀਆਈਐਲ ਪਈ ਹੋਈ ਹੈ ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ ਐਡਵੋਕੇਟ ਚੈਨਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ ਉਹ ਹੱਲ ਕਰਾਂਗੇ ਬੈਠ ਕੇ ਹੱਲ ਕਰਾਂਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ ਜਰੂਰ ਉਹਨਾਂ ਦਾ ਹੱਲ ਹੋਊਗਾ ਕੋਈ ਅਸੀਂ ਗੱਲ ਨਹੀਂ ਮੈਂ ਖੁਦ ਇੱਕ ਪਿੰਡਾ ਚ ਆਇਆ ਹਾਂ ਮੈਨੂੰ ਪਤਾ ਹੈ ਨੌਕਰੀ ਕੋ ਬਾਰੇ ਮਿਲਦੀ ਹੈ ਦੁਬਾਰਾ ਉਹਨ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ ਉਮਰ ਹੀ ਇੰਨੀਆਂ ਹੋ ਗਈਆਂ ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਆਰਥਿਕ ਘਰੇਲੂ ਸਮੱਸਿਆਵਾਂ ਨੂੰ ਸਮਝਦਾ ਸੋ ਲੋਕਾਂ ਨੂੰ ਵੀ ਦਿੱਕਤਾਂ ਆਵੇ ਬਸ ਇਸ ਕਿਸਮ ਦਾ ਬਾਕੀ ਡੈਮੋਕਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ ਆਪਣੀਆਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ ਪਰ ਲੋਕਾਂ ਨੂੰ ਤੰਗ ਕਰਨਾ ਨਾ ਤਰੀਕਾ ਅਪਣਾ मुझे आप ये बता दीजिए राजनीतिकरण क्या होता है चलो आज इसी पे बात करते चलो बताइए राजनीतिकरण क्या होता है तो हम राजनीति में और क्या करेंगे फिर हम पहले तो कहते हैं अगर तो एनजीओ थी इंडिया अगेंस्ट करप्शन तो कहते राजनीति में आओ ऐसे थोड़ी सड़कों पे बैठ के कानून बनते राई नहीं थे जब राजनीति में आ गए तो कहते राजनीति कर रहे हो आप तो ट्रांसपोर्ट डिपार्टमेंट ने ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਦੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਟ ਜਿਹੜੇ 30 30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ رکھے ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਦਾ ਪਾਈਪ ਦੀ ਜਵਾਦ ਹੈ ਨਾ ਅਸੀਂ ਆਪ پیسے ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਵਿੱਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋੜ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਹਜੇਕਾ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਰੰਧਾਵਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਹੈ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬਹੁਤ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੋਂ ਸੁਖਿੰਦਰ ਰੰਧਾਵਾ ਜੀ ਉਸੇਪਾ ਮੈਂ ਇਹ ਅਜਿਹੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਪਾਈ ਜਾ ਰਹੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ 'ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਇੱਕ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕੋਈ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ ਵਿੱਚ ਕਹਿਣਾ ਚਾਹਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰਦਾਂਗੇ ਗਲਤ ਫਹਮੇਚਨਾ ਮੇਕਰਾਲੀ ਵਾਲੇ ਬੱਸ ਅੱਡੇ ਤੇ ਖੜ੍ਹਾ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਣੀ ਆਈ ਪਹਿਲਾਂ ਤਾਂ ਚਾਰ ਕੰਬੇ ਖੜ੍ਹੇ ਸੀ ਉੱਤੇ ਬਾਤ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਦੋਂ ਬੈਗਮਾਂ டிਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕਰਾਲੀ ਤੋਂ ਹੀ ਚਲਾਈਏ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਫੱਟਾ ਸਾਹਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋ ਗਈ ਕਿਸੇ ਨੇ ਸੁੱਖਣਾ ਸੁਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਧਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਧੋ ਪਲੀਸ ਐਸਓਐਨ ਲੈਕੀਪਰ ਫੇਸ ਸੈਂਟਰ ਨੇ ਹੱਥ ਵਿੱਚ ਖਿਚਲੇ ਕਿਹਾ ਕਿ ਇਹ ਅਧੂਰ ਸਿੱਟ ਆਪਣੇ ਆਪੋ ਬਸਤਾ ਹੈ ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿਚਣੇ ਪਏ ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ ਮੈਂ ਉਸ ਦਿਨ ਕਿਹਾ ਸੀਗਾ ਪੰਜਾਬਾ ਬੰਚੇ ਮੈਂ ਦਿੱਲੀ ਪੀਸੀ ਕੀਤੀ ਸੀ ਮੈਂ ਕਿ ਉਹਨਾਂ ਨੇ ਕਿਹਾ ਕਿ ਓਕੇ ਡੈਫਰ ਕਰਤੇ ਸਾਰੇ स्टेटस को बने रहूंगा एही चंडीगढ़ एही पंजाब यूनिवर्सिटी एदे एसबीएल क्यों पंगे लेंडे ने पंगे लेके ਬਾਝ ਹੱਥ ਪਿੱਛੇ ਖਿਚਲੇ ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿਚਲੇ ਚੰਡੀਗੜ੍ਹ ਤੋਂ ਹੱਥ ਪਿੱਛੇ ਖਿਚਲੇ ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿਚਣੇ ਪੈਂਦੇ ਸੀ ਸਰ ਜੀ ਸਾਹਿਬ ਐਸਾ ਯਾਰ ਕਿ ਜਿਲ੍ਹਾ ਪੱਤਰ ਦੀ ਰਾਜਨੀਤੀ ਹੋ ਰਹੀ ਹੈ ਔਰ ਡੀਐਲਓ ਨੂੰ ਕਾਫੀ ਪ੍ਰੈਸ਼ਰ ਹੈ ਆਪਨੇ ਸੁਨਾ ਹੋਗਾ ਪੂਰੇ ਜਾ ਜਾ ਐਸਆਰ ਹੋਣਾ ਡੀਐਲਓ ਸੁਭਾਈ ਦੇਖੋ ਅਗਰ ਕਿਸੇ ਸਟੇਟ ਕੋ ਐਸਆਰ ਸੇ ਕੋਈ ਕੋਈ ਸ਼ਿਕਾਇਤ ਹੈ ਤੋ ਚੋਨਾਬ ਆਯੋਗ ਕੋ चुनाव कमीशन को उसका जवाब देना चाहिए यह कहने के बजाय सबूत लेके आओ। लोग क्यों सबूत लेके आए आप सबूत दो अगर किसी पोलिटिकल पार्टी को एस आई आर पे है, तो चुनाव आयोग जवाब देना उसका कि जी क्या आपत्ति है बताइए सारी पार्टियों सभी उस, उस प्रदेश की सभी पार्टियों को बुलाए चुनाव कमीशन क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी तो उसका जवाब चुनाव कमीशन देना को, को देना पड़ेगा ना कि चुनाव कमीशन ये कह दे कि आप सबूत लेके आओ ईवीएम हैक होती है, है सबूत लेके आओ आप क्यों नहीं बताते भी कि नहीं हो सकती ये हैक प्रूफ है अच्छा जब भी ईवीएम या एफ की एस की जब भी बात होती है ईवीएम हैकिंग की और एस की तो बीजेपी उनके पक्ष में आ, क्यों आके खड़ी हो जाती है ईवीएम के पक्ष में अगर बीजेपी को मोदी पर इतना यकीन है कि मोदी की लहर है जी मोदी के नाम पे जीतते हैं तो वो कहें जैसे मर्जी करवा लो जो मर्जी ईवीएम चेक करवा लो हमें तो मोदी पर यकीन है लेकिन वो ईवीएम के पक्ष में आके खड़े हो जाते हैं इट मींस समथिंग इज रॉन्ग ਕਿ ਨੇ ਸੈਮੀ ਫਾਈਨਲ ਕਰੋਗੇ ਹੁਣ ਸੈਮੀ ਫਾਈਨਲ ਇੱਕੋ ਹੀ ਹੁੰਦਾ ਹੈ ਉਹੀ ਹੁੰਦਾ ਉਹੀ ਹੁੰਦਾ ਫਿਰ ਇਹ ਪਾਮੇਲ ਹੈ ਇਸੇ ਕੰਮ ਚ ਆਪਾਂ ਸਾਰੇ ਹੈ ਨਾ ਪਰਫਾਰਮੈਂਸ ਟੈਸਟ ਸੈਮੀ ਫਾਈਨਲ ਉਹ ਸੈਮੀ ਫਾਈਨਲ ਕਿੱਧਰ ਗਏ ਪਹਿਲਾਂ ਉਹਨੂੰ ਪੁੱਛ ਲਿਓ ਸੈਮੀ ਫਾਈਨਲ ਕਿੱਥੇ ਨੇ ਯਾਰ ਇਲੈਕਸ਼ਨ ਹੈ ਜਸਟ ਇਲੈਕਸ਼ਨ ਹੈ ਸਰਪੰਚੀ ਦੀ ਹੋ ਕੇ ਹੱਟੀ ਹੈ ਕਾਰਪੋਰੇਸ਼ਨ ਦੀ ਹੋਊਗੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ ਅੱਗੇ ਹੋਰ ਹੋਣ ਗਿਆ ਇਲੈਕਸ਼ਨ ਚੱਲਦੇ ਰਹਿੰਦੇ ਨੇ ਹਰੇਕ ਨੂੰ ਸੈਮੀ ਫਾਈਨਲ ਨਾ ਮੰਨ ਲਿਆ ਕਰੋ ਜਿਸ ਐਂਬਲ ਮੰਨਦੇ ਪਰ ਇਹ ਵੀ ਇਹ ਵੀ ਇਹ ਵੀ ਦੱਸੋ ਵੀ ਅਸੀਂ ਫਾਈਨਲ ਚ ਪਹੁੰਚ ਗਏ ਅੱਛਾ 1 ਮਿੰਟ ਮੈਂ 5 ਦਿਨ ਹਸਤੜ ਗਿਆ ਸੀ ਉਹ ਜਿਹੜੇ ਕਹਿੰਦੇ ਸੀ ਭਵਾਂਤਵਾਂ ਦਾ ਗਿਆ ਹੁਣ ਉਹ ਤਾਂ ਮੁੱਖ ਮੰਤਰੀ ਤੋਂ ਲਾਤ ਆ ਉਹ ਕੀ ਕਰਦੇ ਨੇ ਹੁਣ ਉਹ ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ ਚਾ ਕੇ ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ ਹਨਾ ਲਓ ਜੀ ਲਾਤ ਹੈ ਜੀ ਉਹ ਤਾਂ ਗਿਆ ਜੀ ਮੈਂ ਮੈਂ ਇੱਥੀ ਆ ਕੇ ਕਿਹਾ ਸੀ ਕਿਤੇ ਨਹੀਂ ਜਾਂਦੇ ਇੱਥੀਆਂ ਠੀਕ ਹੈ ਨਾ ਜੇ ਪਬਲਿਕ ਦਾ ਪਿਆਰ ਰਿਹਾ ਫਿਰ ਇੱਥੀ ਰਵਾਂਗੇ ਕੋਈ ਐਸੀ ਗੱਲ ਨਹੀਂ ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਨੇ ਆ ਸਰਕਾਰ ਦਾ ਕੀ ਕਹਣਾ ਅੰਗਰੇਜ਼ੀ ਬੋਲੇ ਦੂੰ ਸਰਕਾਰ ਦਾ ਇਹਦਾ ਮਤਲਬ 5 ਸਾਲ ਦਾ ਇਹਦਾ ਕੰਮ ਹੈ ਤੂੰ ਪਰਫਾਰਮੈਂਸ ਨਹੀਂ ਅੰਗਰੇਜ਼ੀ ਚ ਕਹਿਆ ਕੁਝ ਤੂੰ ਪਰਫਾਰਮੈਂਸ ਟੈਸਟ ਹੈਨਾ ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚ ਕਲੀਅਰ ਹੋ ਗਏ ਬਸ ਠੀਕ ਹੈ ਅੱਜ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ